ਲੁਧਿਆਣਾ ਸ਼ਹਿਰ ਦੇ ਬਹੁਤ ਹੀ ਨਾਮੀ ਜਿਮ ਦੇ ਵਿੱਚ ਇੱਕ ਸਿੱਖ ਮੁੰਡੇ ਨਾਲ ਹੋਈ ਮਾਰਕੁੱਟ ਮਾਮਲੇ ਦੇ ਵਿੱਚ, ਜਿੱਥੇ ਕਿ ਦੇਸ਼ ਭਰ ਦੇ ਨਾਮਧਾਰੀ ਸਿੱਖ ਸੰਗਤ ਵਿੱਚ ਰੋਸ ਦੇਖਣ ਨੂੰ ਮਿਲਿਆ, ਉੱਥੇ ਹੀ ਜੈਨ ਸਮਾਜ ਵੀ ਉਸ ਲੜਕੇ ਨਾਲ ਹਿੱਕ ਠੋਕ ਕੇ ਖੜਾ ਹੋ ਗਿਆ। ਮਾਮਲਾ ਜਿਮ ਦੇ ਵਿੱਚ ਹੋਈ ਉਸ ਮੁੰਡੇ ਦੀ ਮਾਰ ਕੁਟਾਈ ਦਾ ਹੈ ਤੇ ਅੱਜ ਉਹ ਮਾਮਲਾ ਸੁਲਝਾ ਲਿੱਤਾ ਗਿਆ, ਜੋ ਕਿ ਜਿਸ ਲੜਕੇ ਵੱਲੋਂ ਉਸ ਨਾਲ ਮਾਰਕੁੱਟ ਕੀਤੀ ਗਈ ਸੀ, ਗੌਰਵ ਸਚਦੇਵਾ, ਉਸਨੇ ਨਾਮਧਾਰੀ ਸਮਾਜ ਦੇ ਅੱਗੇ ਤੇ ਉਸ ਲੜਕੇ ਕੋਲੋਂ ਮਾਫੀ ਮੰਗ ਲਈ ਹੈ। ਆਜੋ ਦੇਖਦੇ ਹਾਂ ਕੀ ਹੈ ਨਾਮਧਾਰੀ ਸੰਗਤ ਦਾ ਕਹਿਣਾ ਤੇ ਕੀ ਹੈ ਉਸ ਲੜਕੇ ਦਾ ਕਹਿਣਾ।
ਬਾਬਾ ਜੀ ਆਓ ਜੀ,
ਸੂਬਾ ਜੀ, ਆਪ ਜੀ ਇੱਕ ਵਾਰ ਬਿਆਨ ਬਿਆਨ ਦੇ ਦਿਓ।
ਬੱਚਿਆਂ ਨੂੰ ਆ
ਸੂਬਾ ਜੀ, ਇੱਕ ਮਿੰਟ, ਸਾਰੇ ਚੁੱਪ ਜੀ। ਸੂਬਾ ਜੀ ਬਿਆਨ ਦੇ, ਰਿਕਾਰਡਿੰਗ ਕਰ ਲਓ ਜੀ। ਸੂਬਾ ਜੀ ਬਿਆਨ ਦੇਣ ਲੱਗੇ ਆ।
ਹਾਂ ਬਸ।
ਆ ਜਾ ਹਜ਼ਾਰਾ ਸਿੰਘ ਸੂਬਾ ਜੀ ਦਾ।
ਯਾਰ ਬਾਬਾ ਜੀ ਨੇ ਹੋਣਾ ਹੁਣ ਤਾਂ ਬਾਬਾ ਜੀ।
ਬਸ। ਦੋਸਤੋ, ਜਿਹੜਾ ਪਿਛਲੇ ਦਿਨ ਪਰਸੋਂ ਕੋਈ ਝਗੜਾ ਹੋਇਆ, ਝਗੜਾ ਨਹੀਂ ਕਿਹਾ ਜਾਂਦਾ, ਜਿਸ 'ਚ ਇਹਨਾਂ ਨੇ ਮਾਰ ਕੁਟਾਈ ਕੀਤੀ ਹੈ, ਉਹਦੀ ਗੌਰਵ ਹਜ਼ਾਰਾ ਸਿੰਘ ਤੋਂ ਮਾਫੀ ਮੰਗਦਾ, ਸੌਰੀ ਕਰਦਾ, ਸਾਰੇ ਸਮਾਜ ਤੋਂ ਮੰਗਦਾ, ਨਾਮਧਾਰੀ ਸਮਾਜ ਤੋਂ ਮੰਗਦਾ, ਜੈਨ ਸਮਾਜ ਤੋਂ ਮੰਗਦਾ, ਜਿੰਨੇ ਦੋਸਤ ਮਿੱਤਰ ਆਏ ਉਹਨਾਂ ਮੰਗਦਾ। ਔਰ ਸਿਆਣਾ ਬੱਚਾ ਹੈ, ਅੱਗੇ ਵਾਸਤੇ ਆਪਣੇ ਜੀਵਨ 'ਚ ਇਹੋ ਜਿਹੀ ਨਾ ਗਲਤੀ ਕਰਨ ਵਾਸਤੇ ਇੱਕ ਪ੍ਰਣ ਕਰਦਾ ਹੈ ਔਰ ਅਸੀਂ ਸਾਰੇ ਦੀ ਗੱਲ ਨੂੰ ਐਪਰੀਸ਼ੀਏਟ ਕਰਦੇ ਹਾਂ ਔਰ ਇਹ ਇਸ ਗੱਲ ਦੀ ਹਜ਼ਾਰਾ ਸਿੰਘ ਤੋਂ ਮਾਫੀ ਮੰਗ ਕੇ, ਜੱਫੀ ਪਾ ਕੇ ਆਪਣੀ ਗੱਲ ਨੂੰ ਮੁਕਾਏ।
ਬੋਲੇ ਸੋਨਿਆ।
ਯਾਰ ਯਾਰ ਸੌਰੀ ਯਾਰ, ਸੌਰੀ ਯਾਰ, ਸੌਰੀ ਯਾਰ, ਭਰਾਵਾਂ ਵਾਂਗੂ ਰਹਿਣਾ, ਵੱਡੇ ਭਰਾ ਛੋਟੇ ਭਰਾ ਵਾਂਗੂ। ਚਲੋ, ਵੱਡੇ ਭਰਾ ਛੋਟੇ ਭਰਾ ਵਾਂਗੂ।
ਬਸ ਛੱਡ ਦੇ ਯਾਰ ਹੁਣ ਥੋੜੀ।
ਛੱਡਤਾ ਛੱਡਤਾ।
ਬਾਬਾ ਜੀ ਨੇ ਵੀ ਕਿਹਾ ਸਾਰੇ।
ਟਾਈਮ ਲੱਗਦਾ ਹੁੰਦਾ ਥੋੜਾ ਜਿਹਾ।
ਛੱਡੋ ਜੈਕਾਰਾ, ਛੱਡੋ ਬਾਬਾ ਜੀ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਜੈ ਸ਼੍ਰੀ ਰਾਮ।
ਸੂਬਾ ਜੀ, ਆਪ ਜੀ ਕਰਦੇ
ਇੱਕ ਐਸੀ ਹੋਈ ਘਟਨਾ ਵਾਸਤੇ ਤੇ ਇਕੱਠੇ ਹੋਏ ਆ। ਜੈਨ ਸਮਾਜ ਇਕੱਠਾ ਹੋਇਆ, ਪਰਿਵਾਰ ਇਕੱਠਾ ਹੋਇਆ, ਨਾਮਧਾਰੀ ਸਮਾਜ ਇਕੱਠਾ ਹੋਇਆ, ਜਿਹੜੀ ਕਿ ਇੱਕ ਗੁੱਸੇ ਦੇ ਵਿੱਚ ਗੱਲ ਹੋ ਗਈ ਗੌਰਵ ਸਚਦੇਵਾ ਤੋਂ ਹਜ਼ਾਰਾ ਸਿੰਘ ਵਾਸਤੇ। ਇੱਕ ਬੜਾ ਵੱਡਾ ਇੱਕ ਸ਼ਲੋਕ ਲਿਖਿਆ, ਮਨੂ ਸਿਮਰਤੀ ਦਾ ਹੈ ਜਾਂ ਉਹਨਾਂ ਨੇ ਲਿਖਿਆ ਵੀ ਖਿਮਾ ਵੱਡਨ ਤੇ ਹੋਤ ਹੈ, ਛੋਟਨ ਤੇ ਉਤਪਾਤ, ਕਿਆ ਵਿਸ਼ਨੂੰ ਕਾ ਘਟ ਗਿਆ ਜੋ ਭ੍ਰਿਗੂ ਮਾਰੀ ਲਾਤ। ਖਿਮਾ ਕਰਨਾ ਤੇ ਖਿਮਾ ਮੰਗਣੀ ਦੋਨੋਂ ਗੱਲਾਂ ਬਹੁਤ ਵੱਡੀਆਂ ਨੇ। ਗੌਰਵ ਸਚਦੇਵਾ ਨੇ ਵੱਡਾ ਮਨ ਕਰਕੇ, ਵੱਡੀ ਗੱਲ ਕਰਕੇ ਹਜ਼ਾਰਾ ਸਿੰਘ ਤੋਂ ਮਾਫੀ ਮੰਗੀ ਹੈ, ਖਿਮਾ ਮੰਗੀ ਹੈ ਕਿ ਮੇਰੇ ਕੋਲੋਂ ਗਲਤੀ ਹੋਈ। ਹਜ਼ਾਰਾ ਸਿੰਘ ਨੇ ਵੱਡੇ ਮਨ ਨਾਲ ਉਸ ਨੂੰ ਮਾਫ ਕਰ ਦਿੱਤਾ। ਸਾਡੇ ਵਿੱਚ ਇੱਥੇ ਸਾਰਾ ਜੈਨ ਸਮਾਜ, ਨਿਖਲ ਸਾਹਿਬ, ਜੈਨ ਸਾਹਿਬ, ਸੰਜੇ ਜੈਨ ਸਾਹਿਬ, ਹੋਰ ਸਾਰੇ ਕੌਂਸਲਰ ਸਾਹਿਬ ਖੜੇ ਨੇ ਔਰ ਇਹਨਾਂ ਦੀ ਹਾਜ਼ਰੀ ਦੇ ਵਿੱਚ ਇਸ ਬਰਨ ਜਿਮ ਦੇ ਵਿੱਚ ਹੀ ਇਹ ਸਾਰੀ ਘਟਨਾ ਹੋਈ ਸੀ। ਇੱਥੇ ਹੀ ਇਸ ਗੱਲ ਨੂੰ ਸਮਾਪਤ ਕੀਤਾ ਜਾਂਦਾ ਹੈ ਔਰ ਦੋਨਾਂ ਬੱਚਿਆਂ ਨੂੰ ਸ਼ਾਬਾਸ਼ ਹੈ ਕਿ ਇਹਨਾਂ ਨੇ ਇਸ ਗੱਲ ਨੂੰ ਅੱਗੇ ਵਧਣ ਤੋਂ ਬਚਣ ਵਾਸਤੇ ਸਾਡੇ ਸਾਰੇ ਸਮਾਜ ਦੀ, ਸਾਡੇ ਵੱਡਿਆਂ ਦੀ ਇੱਕ ਗੱਲ ਮੰਨ ਲਈ ਹੈ। ਸਭ ਦਾ ਬਹੁਤ ਬਹੁਤ ਧੰਨਵਾਦ, ਖਾਸ ਤੌਰ ਤੇ ਇਹਨਾਂ ਬੱਚਿਆਂ ਦਾ ਸ਼ੁਕਰੀਆ।
ਕੀ ਨਾਮ ਆ ਜੀ ਭਾਜੀ ਆਪਣਾ?
ਭਾਜੀ, ਮੇਰਾ ਨਾਮ ਗੌਰਵ ਹੈ।
ਤੇ ਕੀ ਹੁਣ ਤੁਹਾਡਾ ਆਪਸ ਦੇ ਵਿੱਚ?
ਜੋ ਵੀ ਸੀ ਆਪਸੀ ਮੁੱਠਭੇੜ ਸੀ, ਸਾਰੀ ਖਤਮ ਹੋ ਗਈ ਹੈ। ਗੱਲਬਾਤ ਜੋ ਸੀ ਸਾਡੀ ਖਤਮ ਹੋ ਚੁੱਕੀ, ਹੁਣ ਕੋਈ ਵੀ ਹੈ ਨਹੀਂ।
ਅੱਛਾ ਜੀ, ਤੇ ਅੱਗੇ ਤੋਂ ਕਿਸੇ ਦੇ ਨਾਲ ਇਦਾਂ ਦੀ ਘਟਨਾ ਨਹੀਂ ਹੋਣੀ ਚਾਹੀਦੀ?
ਨਹੀਂ, ਅੱਜ ਤੱਕ ਕਦੀ ਅੱਜ ਤੱਕ ਕਦੀ ਹੋਈ ਨਹੀਂ ਭਰਾ, ਪਹਿਲੀ ਵਾਰੀ ਹੋਈ ਇਹ ਚੀਜ਼, ਅੱਗੇ ਅੱਜ ਤੱਕ ਨਹੀਂ ਕਦੀ ਹੋਈ ਇਦਾਂ ਦੀ ਚੀਜ਼।
ਠੀਕ ਹੈ, ਹੁਣ ਜੋ ਵੀ ਤੁਹਾਡਾ ਸੀਗਾ ਮਨਮੁਟਾਵ ਖਤਮ ਹੋ ਚੁੱਕਾ ਜੀ।
ਖਤਮ ਹੋ ਗਿਆ ਸਭ ਕੁਝ।
ਠੀਕ ਹੈ ਜੀ। ਹਜ਼ਾਰ
ਭਾਜੀ ਆਪਣਾ?
ਹਜ਼ਾਰਾ ਸਿੰਘ।
ਤੇ ਕੀ ਤੁਹਾਡਾ ਅੱਜ ਫੈਸਲਾ ਕਿੱਦਾਂ ਹੋਇਆ, ਜੋ ਤੁਸੀਂ ਮਾੜਾ ਜਿਹਾ ਦੱਸੋ ਸਾਨੂੰ।
ਫੈਸਲਾ ਉਹਨੇ ਮਾਫੀ ਮੰਗੀ ਹੈ ਜੀ ਇੱਥੇ ਜਿਮ 'ਚ ਆ ਕੇ, ਉਹਦੇ ਪਿਤਾ ਜੀ ਵੀ ਆਏ ਹੋਏ, ਉਹਦਾ ਪਰਿਵਾਰ ਸਾਰਾ ਆਇਆ ਹੋਇਆ ਤੇ ਉਹਨਾਂ ਨੇ ਆ ਕੇ ਮਾਫੀ ਮੰਗੀ ਆ।
ਤੇ ਤੁਹਾਡੇ ਵੱਲੋਂ ਮਾਫ ਕੀਤਾ ਗਿਆ?
ਹਾਂਜੀ, ਸੂਬਾ ਜੀ ਨੇ ਜੋ ਫੈਸਲਾ ਕੀਤਾ ਆਪਾਂ ਉੱਤੇ ਫੁੱਲ ਚੜਾਉਂਦੇ ਆ, ਸਾਡੇ ਵੱਡੇ ਨੇ। ਹਾਂਜੀ ਹਾਂਜੀ ਹਾਂਜੀ।
ਪਰਸੋਂ ਮੀਡੀਆ ਤੋਂ ਇਸ ਗੱਲ ਦਾ ਖਬਰ ਲੱਗੀ ਸੀ ਕਿ ਜੋ ਹਜ਼ਾਰਾ ਸਿੰਘ ਲੜਕਾ ਆ ਬਰਨ ਜਿਮ ਦੇ ਵਿੱਚ ਐਕਸਰਸਾਈਜ਼ ਕਰਦਾ ਹੋਇਆ, ਤੇ ਕਿਸ ਤਰ੍ਹਾਂ ਦੂਸਰੇ ਲੜਕੇ ਨੇ ਉਹਦੇ ਤੇ ਆਣ ਕੇ ਹਮਲਾ ਕੀਤਾ ਜਾਂ ਲੜਾਈ ਕੀਤੀ, ਉਹਦੀ ਪੱਗ ਵੀ ਲਹੀ। ਇਸ ਗੱਲ ਦਾ ਬੜਾ ਰੋਹ ਸੀ, ਬੜਾ ਰੋਸ ਸੀ। ਇਹ ਗੱਲ ਹੋਰੇ ਪਾਸੇ ਨੂੰ ਜਾਂਦੀ ਦਿਸ ਰਹੀ ਸੀ ਸਮਾਜ ਦੇ ਵਿੱਚ, ਪਰ ਅਸੀਂ ਧੰਨਵਾਦ ਕਰਦੇ ਹਾਂ ਜਦੋਂ ਅਸੀਂ ਇਕੱਠੇ ਹੋਏ, ਸ਼ਹਿਰ ਦੇ ਮੁ- ਅ, ਜੈਨ ਸਾਹਿਬ ਹੋਣੀ ਸਾਡੇ ਨਾਲ ਨੇ, ਇਹਨਾਂ ਨਾਲ ਅਸੀਂ ਇਕੱਠੇ ਹੋਏ, ਬੈਠ ਕੇ ਮੀਟਿੰਗ ਕੀਤੀ। ਇਹਨਾਂ ਨੇ ਸਾਨੂੰ ਆਪ ਅਪਰੋਚ ਕੀਤੀ ਕਿ ਸ਼ਹਿਰ ਦਾ ਜਾਂ ਕਿਸੇ ਤਰ੍ਹਾਂ ਦਾ ਸਮਾਜ ਦਾ ਕੋਈ ਸੰਪਰਦਾਇਕ ਮਾਹੌਲ ਖਰਾਬ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਲੜਕੇ ਜਾਂ ਮੁੰਡੇ ਗੇਮਾਂ ਕਰਦੇ ਨੇ, ਖੇਡਦੇ ਨੇ, ਜਿਮ 'ਚ ਜਾਂਦੇ ਨੇ, ਲੜਾਈਆਂ ਵੀ ਕਰਦੇ ਨੇ, ਪਰ ਇੱਕ ਦੂਸਰੇ ਦੇ ਧਾਰਮਿਕ ਅਕੀਦੇ ਦਾ ਇੱਕ ਦੂਸਰੇ ਨੂੰ ਸਤਿਕਾਰ ਹੋਣਾ ਚਾਹੀਦਾ। ਫਿਰ ਹਜ਼ਾਰਾ ਸਿੰਘ ਤੋਂ ਉਸ ਮੁੰਡੇ ਨੇ ਮਾਫੀ ਵੀ ਮੰਗੀ ਆ ਔਰ ਅੱਗੇ ਤੋਂ ਇਸ ਚੀਜ਼ ਦਾ ਪ੍ਰਣ ਵੀ ਕੀਤਾ ਕਿ ਅਗਾਂਹ ਤੋਂ ਮੈਂ ਕੋਈ ਐਸੀ ਚੀਜ਼ ਨਹੀਂ ਕਰਾਂਗਾ ਜਿਹਦੇ ਨਾਲ ਕਿਸੇ ਵੀ ਧਰਮ ਨੂੰ ਕਿਸੇ ਤਰ੍ਹਾਂ ਦਾ ਕੋਈ ਠੇਸ ਪਹੁੰਚੇ। ਔਰ ਮੈਂ ਉਹਨਾਂ ਨੂੰ ਵੀ ਵਧਾਈਆਂ ਦਿੰਦਾ, ਇਹ ਸਾਰੇ ਸਮਾਜ ਨੂੰ ਵਧਾਈਆਂ ਦਿੰਦਾ ਕਿ ਜਿਹੜਾ ਭਾਈਚਾਰੇ ਦੀ ਗੱਲ ਹੈ ਨਾ, ਉਹ ਨਹੀਂ ਬਦਲਣੀ ਚਾ- ਉਹ ਵਿਗੜਨੀ ਨਹੀਂ ਚਾਹੀਦੀ ਕਿਸੇ ਤਰੀਕੇ ਦੇ ਨਾਲ ਵੀ। ਸਮਾਜ ਵਿੱਚ ਲੜਾਈਆਂ ਝਗੜੇ, ਮਾਮੂਲੀ ਲੜਾਈਆਂ ਹੁੰਦੀਆਂ ਰਹਿੰਦੀਆਂ। ਇੱਕ ਦੂਜੇ ਦੇ ਧਰਮ ਦਾ ਸਤਿਕਾਰ ਕਰਕੇ ਆਪਸੀ ਸਹਿਚਾਰ ਤੇ ਆਪਸੀ ਭਾਈਚਾਰਾ ਸਾਨੂੰ ਬਣਾ ਕੇ ਰੱਖਣਾ ਚਾਹੀਦਾ। ਤੇ ਅੱਜ ਇਹ ਗੱਲ ਇੱਥੇ ਦੋਵਾਂ ਧਿਰਾਂ ਨੇ ਸਮਾਪਤ ਕਰ ਦਿੱਤੀ ਆ, ਲਿਖਤੀ ਰੂਪ ਵਿੱਚ ਵੀ ਔਰ ਜ਼ਬਾਨੀ ਰੂਪ ਦੇ ਵਿੱਚ ਵੀ ਪੰਚਾਇਤ ਦੇ ਵਿੱਚ। ਧੰਨਵਾਦ।
ਠੀਕ।
ਦੋ ਦਿਨ ਪਹਿਲਾਂ ਹੋਇਆ ਸੀਗਾ, ਜਿਮ ਦੇ ਵਿੱਚ ਬੰਦ ਸੈਕਟਰ ਬੱਤੀ ਦੇ ਵਿੱਚ ਗੌਰਵ ਸਚਦੇਵਾ ਜੀ ਵੱਲੋਂ ਕੁੱਟਮਾਰ ਕੀਤੀ ਗਈ ਸੀਗੀ ਇੱਕ ਨਾਮਧਾਰੀ ਸਮਾਜ ਦੇ ਲੜਕੇ ਦੀ, ਹਜ਼ਾਰਾ ਸਿੰਘ ਜੀ। ਉਹਦੇ ਵਿੱਚ ਅੱਜ ਨਾਮਧਾਰੀ ਸਮਾਜ ਦੇ, ਜੈਨ ਸਮਾਜ ਦੇ, ਹੋਰ ਵੀ ਕਈ ਜਿਹੜੇ ਵਧੀਆ ਬੱਤੀ ਸੈਕਟਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਜੀ ਨੇ ਤੇ ਸਮਾਜਿਕ ਲੋਕਾਂ ਨੇ ਮਿਲ ਕੇ ਇਹਨਾਂ ਦਾ ਰਾਜੀਨਾਮਾ ਕਰਾਤਾ। ਗੌਰਵ ਜੀ ਨੇ ਆਪਣੀ ਸੌਰੀ ਫੀਲ ਕੀਤੀ ਕਿ ਮੈਂ ਅੱਜ ਤੋਂ ਬਾਅਦ ਕੋਈ ਇਹੋ ਜਿਹਾ ਕੰਮ ਨਹੀਂ ਕਰਦਾ, ਤੇ ਜਿਹੜਾ ਉਹਨਾਂ ਨਾਮਧਾਰੀ ਸਮਾਜ ਨੂੰ ਠੇਸ ਪਹੁੰਚੀ ਸੀ, ਉਹਨਾਂ ਦੀ ਉਹਨਾਂ ਨੇ ਲਿਖਤ ਮਾਫੀ ਮੰਗੀ ਹੈ ਕਿ ਜੇ ਮੇਰੇ ਵੱਲੋਂ ਕੋਈ ਵੀ ਗਲਤੀ ਹੋਈ ਹੋਏ ਜਿਹਦੇ ਨਾਲ ਨਾਮਧਾਰੀ ਸਮਾਜ ਨੂੰ ਠੇਸ ਪਹੁੰਚੀ ਹੋਵੇ, ਤਾਂ ਉਹਦੀ ਮੈਂ ਸ਼ਮਾ ਯਾਚਨਾ ਮੰਗਦਾ। ਤੇ ਅਸੀਂ ਤਾਂ ਇਹ ਚਾਹੁੰਦੇ ਹਾਂ, ਦੋਨੋਂ ਜਿਮ 'ਚ ਕਈ ਸਾਲਾਂ ਤੋਂ ਆਉਂਦੇ ਨੇ ਤੇ ਪਰਿਵਾਰ ਵਕਨ ਰਹਿਣ ਤੇ ਦੁਬਾਰਾ ਮੁੜ ਕੇ ਕਦੀ ਲੜਾਈ ਨਾ ਹੋਵੇ ਇਨ ਫਿਊਚਰ। ਮੈਂ ਧੰਨਵਾਦ ਕਰਦਾ ਇਹਨਾਂ ਦੇ ਨਾਮਧਾਰੀ ਸਮਾਜ ਦੇ ਸੂਬਾ ਜੀ ਦਾ, ਸਾਡੇ ਨਾਲ ਵਿਨੋਦ ਜੈਨ ਜੀ ਖੜੇ ਆ, ਸੰਜੇ ਜੈਨ ਜੀ ਖੜੇ ਨੇ, ਜਿਨ੍ਹਾਂ ਨੇ ਜ਼ੋਰ ਲਾ ਕੇ ਇਹ ਗੱਲ ਨੂੰ ਖਤਮ ਕਰਤਾ।
ਠੀਕ ਹੈ ਜੈਨ ਸਾਹਿਬ।
ਕੁਛ ਦਿਨ ਪਹਿਲਾਂ, ਦੋ ਕੁ ਦਿਨ ਪਹਿਲਾਂ ਦੋ ਪਰਿਵਾਰਾਂ ਦੇ ਦੋ ਲੜਕੀਆਂ ਦੇ ਵਿੱਚ ਝਗੜਾ ਹੋਇਆ ਸੀ। ਇੱਕ ਵੱਲੋਂ ਚਪੇੜਾਂ ਮਾਰ ਦਿੱਤੀਆਂ ਗਈਆਂ ਦੂਸਰੇ ਨੂੰ। ਅਸੀਂ ਸੰਤਾਂ ਨੂੰ, ਸੂਬਾ ਸਿੰਘ ਜੀ ਨਹੀਂ ਮੈਂ ਕਹੂੰਗਾ, ਸਾਡੇ ਤਾਂ ਸੰਤ ਨੇ ਉਹ, ਸੰਤਾਂ ਦੇ ਅੱਗੇ ਅਰਦਾਸ ਕੀਤੀ ਅਸੀਂ ਆ ਕੇ ਜੋ ਫੈਸਲਾ ਕਰੂੰਗੇ ਉਹ ਸਾਨੂੰ ਸਾਰਿਆਂ ਨੂੰ ਪ੍ਰਵਾਨ ਹੈ। ਔਰ ਬੜੀ ਖੁਸ਼ੀ ਦੀ ਗੱਲ ਆ, ਦੋਨਾਂ ਪਰਿਵਾਰਾਂ ਨੇ ਜਿਨ੍ਹਾਂ ਵਿੱਚ ਘਟਨਾ ਵਾਪਰੀ ਸੀਗੀ, ਉਹਨਾਂ ਨੇ ਸੰਤਾਂ ਦਾ ਫੈਸਲਾ ਪ੍ਰਵਾਨ ਕੀਤਾ। ਅਸੀਂ ਸੰਤਾਂ ਦੇ ਫੈਸਲੇ ਦੇ ਨਾਲ ਖੜ੍ਹੇ ਹਾਂ ਹਮੇਸ਼ਾ ਹੀ। ਅਸੀਂ ਹਮੇਸ਼ਾ ਕਿਸੇ ਵੀ ਸੰਤ ਤੋਂ ਬਾਹਰ ਨਹੀਂ ਹੋ ਸਕਦੇ, ਇਹਨਾਂ ਤੋਂ ਬਾਹਰ ਹੋ ਨਹੀਂ ਸਕਦੇ। ਸਾਡੇ ਪੁਰਾਣੇ ਇਹਨਾਂ ਨਾਲ ਪਰਿਵਾਰਿਕ ਸੰਬੰਧ ਨੇ ਜੀ ਇਹਨਾਂ ਦੇ। ਬਹੁਤ ਅੱਛਾ ਫੈਸਲਾ ਇਹਨਾਂ ਨੇ ਕੀਤਾ। ਦੋਨਾਂ ਪਰਿਵਾਰਾਂ ਨੇ ਆਪਸ 'ਚ ਜੱਫੀਆਂ ਪਾਈਆਂ ਨੇ। ਜੱਫੀਆਂ ਤੋਂ ਵੱਡਾ ਕੋਈ ਕੰਮ ਨਹੀਂ ਹੁੰਦਾ ਹੈਗਾ। ਲੜਾਈ ਝਗੜਿਆਂ 'ਚ ਕੁਛ ਨਹੀਂ ਪਿਆ ਹੈਗਾ, ਮਾਫੀਆਂ ਦੇ ਵਿੱਚ ਕੁਛ ਨਹੀਂ ਪਿਆ ਹੈਗਾ। ਦੋਨਾਂ ਦੀਆਂ ਇਹਨਾਂ ਨੇ ਜੱਫੀਆਂ ਪਾਈਆਂ ਨੇ, ਪਰਿਵਾਰਿਕ ਮਿਲਨ ਕਰਾਇਆ, ਜਿਹੜਾ ਕਿ ਬਹੁਤ ਹੀ ਵਧੀਆ ਕੰਮ ਇਹਨਾਂ ਨੇ ਕਰਾਇਆ ਵਾ। ਅਤੇ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ, ਇਹਨਾਂ ਨੇ ਆਪਣਾ ਟਾਈਮ ਕੱਢਿਆ। ਸੰਤਾਂ ਨੇ ਉਰੇ ਜਿੰਮ ਦੇ ਵਿੱਚ ਆ ਕੇ ਬੈਠ ਕੇ, ਸੰਤ ਆਉਂਦੇ ਨਹੀਂ ਹੁੰਦੇ ਜਿੰਮਾਂ ਦੇ ਵਿੱਚ, ਇਹਨਾਂ ਨੇ ਆ ਕੇ ਉਰੇ ਆ ਕੇ ਦੋ ਪਰਿਵਾਰਾਂ ਨੂੰ ਆਪਸ 'ਚ ਜੋੜਨ ਦਾ ਕੰਮ ਕੀਤਾ। ਬਹੁਤ ਬਹੁਤ ਮੈਂ ਇਹਨਾਂ ਦਾ ਸ਼ੁਕਰਗੁਜ਼ਾਰ ਕਰਦਾ।
ਜਿਹੜਾ ਇਹ ਝਗੜਾ ਸੋਮਵਾਰ ਨੂੰ ਹੋਇਆ, ਉਹ ਅੱਜ ਖਤਮ ਹੋ ਗਿਆ। ਮੈਂ ਦੋਨਾਂ ਪਰਿਵਾਰਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ ਤੇ ਦੋਨਾਂ ਨੇ ਖਿਮਾ ਜਾਚਨਾ ਕਰਕੇ ਇਸ ਗੱਲ ਨੂੰ ਖਤਮ ਕਰ ਦਿੱਤਾ। ਤੇ ਮੈਂ ਸਾਰੇ ਹੀ ਪਰਿਵਾਰਾਂ ਦਾ, ਸਾਰੇ ਸਮਾਜ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਕੰਮ ਦੀ ਸਪੋਰਟ ਕੀਤੀ ਹੈ, ਕਿਉਂਕਿ ਝਗੜਾ ਵੱਧਦਾ ਵੱਧਦਾ ਵੱਧ ਜਾਂਦਾ, ਪਰ ਇਹਨੂੰ ਇੱਥੇ ਖਤਮ ਕਰਤਾ। ਅੱਜ ਤੋਂ ਬਾਅਦ ਦੋਨਾਂ ਨੇ ਇਹ ਵੀ ਕਸਮ ਖਾਈ ਹੈ ਕਿ ਅੱਜ ਤੋਂ ਬਾਅਦ ਝਗੜਾ ਨਹੀਂ ਕਰਾਂਗੇ। ਬਹੁਤ ਬਹੁਤ ਧੰਨਵਾਦ।